PB Today channel ਤੇ ਤੁਹਾਡਾ ਸਵਾਗਤ ਹੈ। ਪਿਛਲੇ ਦਿਨੀ ਸੂਬੇ ਵਿੱਚ ਪਏ ਭਾਰੀ ਮੀਂਹ ਕਾਰਨ ਲੋਕਾਂ ਦਾ ਜਾਨੀ ਤੇ ਮਾਲੀ ਨੁਕਸਾਨ ਹੋਣ ਦੇ ਨਾਲ-ਨਾਲ ਕਈ ਲੋਕਾਂ ਦੇ ਘਰ ਵੀ ਢਹਿ ਗਏ ਸਨ। ਇਸੇ ਕੜੀ ਵਿੱਚ ਔੜ ਨਜ਼ਦੀਕ ਪੈਂਦੇ ਪਿੰਡ ਢੱਕ ਮਜਾਰੇ ਦੇ ਸੀਤਾ ਰਾਮ ਉੱਪਰ ਘਰ ਦੀ ਛੱਤ ਡਿੱਗਣ ਕਾਰਨ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਸੀ, ਜਿਸ ਉਪਰੰਤ ਐਨਆਰਆਈ ਵੀਰ ਅਮਰੀਕ ਸਿੰਘ ਅਤੇ ਪਿਆਰਾ ਸਿੰਘ ਯੂਐਸਏ ਮੋਰੋ ਵਾਲਿਆਂ ਨੇ ਜ਼ਖਮੀ ਹੋਏ ਸੀਤਾ ਰਾਮ ਦੇ ਇਲਾਜ ਲਈ ਛਿਆਲੀ ਹਜ਼ਾਰ ਰੁਪਏ ਦੀ ਰਾਸ਼ੀ ਭੇਜੀ, ਜੋ ਡਾਕਟਰ ਅੰਬੇਡਕਰ ਪ੍ਰੈਸ ਕਲੱਬ ਅਤੇ ਸਰਵਣ ਸਿੰਘ ਬੱਲ ਡੀਐਸਪੀ ਫਿਲੌਰ ਰਾਹੀਂ ਪੀੜਤ ਸੀਤਾ ਰਾਮ ਨੂੰ ਭੇਟ ਕੀਤੀ ਗਈ। ਇਸ ਮੌਕੇ ਸਰਵਣ ਸਿੰਘ ਬੱਲ ਡੀਐਸਪੀ ਨੇ ਐਨਆਰਆਈ ਵੀਰਾਂ ਦੇ ਨਾਲ-ਨਾਲ ਕਲੱਬ ਦਾ ਵੀ ਧੰਨਵਾਦ ਕੀਤਾ, ਜਿਨ੍ਹਾਂ ਵੱਲੋਂ ਇਸ ਘਟਨਾ ਦੀ ਖਬਰ ਨੂੰ ਪ੍ਰਮੁੱਖਤਾ ਨਾਲ ਨਸ਼ਰ ਕੀਤਾ ਗਿਆ ਸੀ। ਇਸ ਮੌਕੇ ਕਲੱਬ ਦੇ ਚੇਅਰਮੈਨ ਆਰ ਐਲ ਰਾਣਾ, ਪ੍ਰਧਾਨ ਜਗਨਨਾਥ ਜੱਗੀ ਨੇ ਆਖਿਆ ਕਿ ਸਾਡਾ ਕਲੱਬ ਅੱਗੇ ਤੋਂ ਵੀ ਲੋੜਵੰਦਾਂ ਦੀ ਆਵਾਜ਼ ਨੂੰ ਬੁਲੰਦ ਕਰਦਾ ਰਹੇਗਾ। ਇਸ ਮੌਕੇ ਨੰਬਰਦਾਰ ਪ੍ਰੇਮ ਕੁਮਾਰ ਢੱਕ ਮਜਾਰਾ, ਬੱਗਾ ਸੇਲਕਿਆਣਾ, ਜਗਜੀਤ ਸਿੰਘ ਭੱਟੀ, ਇੰਦਰਜੀਤ ਸੋਨੂ, ਦੀਪਾ ਥਲਾ ਅਤੇ ਇੰਦਰਜੀਤ ਸਿੰਘ ਬੈਂਸ ਤੋਂ ਇਲਾਵਾ ਹੋਰ ਵੀ ਪਤਵੰਤੇ ਹਾਜ਼ਰ ਸਨ। ਤੁਸੀਂ ਦੇਖ ਰਹੇ ਹੋ ਬੱਗਾ ਸੇਲਕਿਆਣਾ ਦੀ ਰਿਪੋਰਟ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਅੱਜ ਸ਼੍ਰੀ ਅੰਬੇਦਕਰ ਜੀ ਦੇ ਪ੍ਰੈਸ ਕਲੱਬ ਵੱਲੋਂ ਡਾਕਟਰ ਰਾਣਾ ਜਿਹੜੇ ਉਹਦੇ ਪ੍ਰਧਾਨ ਨੇ, ਉਹਨਾਂ ਵੱਲੋਂ ਤੇ ਉਹਨਾਂ ਦੀ ਟੀਮ ਵੱਲੋਂ ਅਤੇ ਅਮਰੀਕਾ ਦੇ ਵਿੱਚ ਦੋ ਐਨ ਆਰ ਆਈ ਜਿਹੜੇ ਰਹਿ ਰਹੇ ਨੇ, ਮਾਸਟਰ ਅਮਰੀਕ ਸਿੰਘ ਹੋਣੀ, ਉਹਨਾਂ ਵੱਲੋਂ ਇੱਕ ਜਿਹੜਾ ਦੌਰਾਨੇ ਜਿਹੜਾ ਬਹੁਤ ਜ਼ਿਆਦਾ ਬਾਰਿਸ਼ ਤੇ ਹੜ੍ਹਾਂ ਦੇ ਦੌਰਾਨ ਇੱਕ ਘਰ ਸੀ ਜਿਹੜਾ ਕਿ ਡਿੱਗ ਪਿਆ ਸੀ, ਉਹਦਾ ਕਾਫੀ ਨੁਕਸਾਨ ਹੋਇਆ ਤੇ ਜਿਹੜਾ ਵਿਅਕਤੀ ਸੀ ਉਹ ਢੱਕ ਮਜਾਰੇ ਦਾ ਰਹਿਣ ਵਾਲਾ ਹੈ, ਸੀਤਾਰਾਮ ਪੁੱਤਰ ਸ਼ਿੰਗਾਰਾ ਰਾਮ, ਉਸ ਦੇ ਸੱਟਾਂ ਵੀ ਲੱਗੀਆਂ ਸਨ। ਉਹਦੀ ਫਾਈਨੈਂਸ਼ੀਅਲ ਤੌਰ ਦੇ ਉੱਤੇ ਜਿਹੜੀ ਆ ਉਹ ਮਦਦ ਕੀਤੀ ਗਈ ਹੈ। ਕਰੀਬ ਪੰਤਾਲੀ ਹਜ਼ਾਰ ਰੁਪਇਆ ਜਿਹੜਾ ਵਾ ਇਹ ਕਲੱਬ ਵੱਲੋਂ, ਪ੍ਰੈਸ ਕਲੱਬ ਵੱਲੋਂ, ਸ਼੍ਰੀ ਅੰਬੇਦਕਰ ਜੀ ਪ੍ਰੈਸ ਕਲੱਬ ਵੱਲੋਂ ਦਿੱਤਾ ਗਿਆ ਹੈਗਾ। ਤੇ ਮੈਂ ਦੱਸਣਾ ਚਾਹੁੰਦਾ ਵੀ ਇੱਦਾਂ ਦੇ ਉਪਰਾਲੇ ਜਿਹੜੇ ਆ ਉਹ ਸਾਨੂੰ ਜਿਹੜੇ ਕਰਦੇ ਆ, ਉਹਦੇ ਨਾਲ ਇੱਕ ਸਮਾਜ ਨੂੰ ਵੀ ਚੰਗੀ ਸੇਧ ਮਿਲਦੀ ਆ ਤੇ ਇੱਕ ਜਿਹੜੇ ਲੋੜਵੰਦ ਜਿੰਨੇ ਵੀ ਲੋਕ ਨੇ, ਜਿਨ੍ਹਾਂ ਦੇ ਜਿਨ੍ਹਾਂ ਨੂੰ ਕਿ ਵਾਕਿਆ ਹੀ ਇਸ ਚੀਜ਼ ਦੀ ਪੈਸੇ ਧੇਲੇ ਦੀ ਜਾਂ ਕੋਈ ਦਵਾਈਆਂ ਵਾਸਤੇ ਜ਼ਰੂਰਤ ਹੁੰਦੀ ਆ, ਉਹਨਾਂ ਨੂੰ ਉਹਨਾਂ ਤੱਕ ਹੀ ਪਹੁੰਚਣੀਆਂ ਚਾਹੀਦੀਆਂ ਨੇ। ਇਹ ਵਾਕਿਆ ਇਹਨਾਂ ਦੇ ਕਾਫੀ ਸੱਟਾਂ ਲੱਗੀਆਂ ਨੇ ਤੇ ਗਰੀਬ ਪਰਿਵਾਰ ਸੀ ਤੇ ਸਾਰਿਆਂ ਨੇ ਮਿਲ ਜੁਲ ਕੇ ਜਿਹੜੀ ਮਦਦ ਕੀਤੀ ਹੈ ਪ੍ਰੈਸ ਕਲੱਬ ਨੇ ਅਤੇ ਐਨ ਆਰ ਆਈ ਭਰਾਵਾਂ ਨੇ, ਮੈਂ ਸਾਰਿਆਂ ਦਾ ਤੁਹਾਡੇ ਮਾਧਿਅਮ ਰਾਹੀਂ ਉਹਨਾਂ ਦਾ ਧੰਨਵਾਦ ਕਰਦਾ।
ਫੇਰ ਧੰਨਵਾਦ ਕਰਦਾ ਐਨ ਆਰ ਆਈ ਸੱਜਣਾ ਦਾ, ਮਾਸਟਰ ਅਮਰੀਕ ਸਿੰਘ ਜੀ ਭਾਸ ਸਿੰਬਰ ਵਾਲੇ ਤੇ ਪਿਆਰਾ ਸਿੰਘ ਜੀ ਜੋ ਨੇ ਸਹਿਯੋਗੀ ਹਨ ਤੇ ਉਹਨਾਂ ਨੇ ਜੋ ਚੁਤਾਲੀ ਹਜ਼ਾਰ ਛਿਆਨਵੇਂ ਰੁਪਏ ਭੇਜਿਆ, ਅਸੀਂ ਉਹ ਅੱਜ ਡੀਐਸਪੀ ਫਿਲੌਰ ਦੇ ਰਾਹੀਂ ਜੋ ਪੀੜਤ ਪਰਿਵਾਰ ਹੈ ਇਹਨਾਂ ਨੂੰ ਹੈਂਡਓਵਰ ਕਰਤਾ। ਤੇ ਧੰਨਵਾਦ ਜੀ। ਜੈ ਭੀਮ, ਜੈ ਭਾਰਤ।
ਜਿਹੜੇ ਦਾਨੀ ਸੱਜਣ ਨੇ ਉਹਨਾਂ ਦਾ ਧੰਨਵਾਦ ਕਰਦੇ ਹਾਂ ਔਰ ਪੂਰੇ ਸਮਾਜ ਦੇ ਵਿੱਚ ਰਹਿੰਦੇ ਹੋਏ ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਇੱਦਾਂ ਦੀ ਮੁਸ਼ਕਲ ਦੀ ਘੜੀ ਦੇ ਵਿੱਚ ਜਿਹੜਾ ਹੈਗਾ ਤੁਸੀਂ ਵੀ ਅ, ਸਮਾਜ ਨੂੰ ਸੇਧ ਦੇਣ ਲਈ ਜਿਹੜਾ ਹੈਗਾ ਇਸ ਤਰ੍ਹਾਂ ਮੁਸ਼ਕਲ 'ਚ ਜਿਹੜੇ ਘਿਰੇ ਹੋਏ ਲੋਕ ਆ, ਉਹਨਾਂ ਦੀ ਮਦਦ ਕਰੋ ਔਰ ਵੱਧ ਤੋਂ ਵੱਧ ਸਹਿਯੋਗ ਕਰੋ। ਔਰ ਅੰਬੇਡਕਰ ਪ੍ਰੈਸ ਕਲੱਬ ਆ ਜਿਹੜਾ ਹਮੇਸ਼ਾ ਦੀ ਤਰ੍ਹਾਂ ਜਿਹੜਾ ਸਮਾਜ ਸੇਵੀ ਕੰਮਾਂ ਦੇ ਵਿੱਚ ਤੁਹਾਡੇ ਸਹਿਯੋਗ ਦੇ ਨਾਲ ਇੱਦਾਂ ਹੀ ਜਿਹੜਾ ਯੋਗਦਾਨ ਹੈ ਉਹ ਪਾਉਂਦਾ ਰਹੂਗਾ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ ਜੀ।